ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਉੱਠ ਖੜ੍ਹੇ। ਮੌਸਮ ਬਹੁਤ ਠੰਡੀ ਹਵਾ ਚੱਲ ਰਹੀ ਆ, ਪੱਛੋਂ ਦੀ ਵਿੱਚ ਹੀ ਨਿਕਲਦੀ ਆ, ਪੂਰੀ ਚੀਰਵੀਂ ਹਵਾ ਚੱਲ ਰਹੀ ਆ ਠੰਡੀ ਠੰਡੀ। ਚੱਲੀਏ ਜੀ ਆਪਾਂ ਆਪਣੇ ਰੂਟੀਨ ਮਾ ਡੰਗਰਾਂ ਚ ਨੂੰ ਚੱਲੀਏ ਜੀ। ਉਹਨਾਂ ਨੂੰ ਤਾਂ ਜੇ ਹੁਣ ਜਾ ਕੇ ਕੁਝ ਪਾਵਾਂਗੇ ਤਾਂ ਹੀ ਚੋਵਾਂਗੇ। ਲਓ ਜੀ, ਅੱਜ ਮੇਰਾ ਗੰਨਮੈਨ ਨਾਲਾ ਗੇਟ ਹੀ ਬੰਦ ਕਰੂ। ਬੱਲੇ ਬੱਲੇ, ਕਿੰਨੀ ਹਵਾ ਚੱਲਦੀ ਆ। ਬੱਦਲ ਵੀ ਹੋਇਆ ਹੋਇਆ ਉੱਪਰ। ਹਵਾ ਇੰਨੀ ਠੰਡੀ, ਨੇਰੀ ਵਾਂਗੂ ਆ। ਆਹ ਟੈਂਕੀ ਭਰ ਦੇਣੀ ਜਵਾਕਾਂ ਨੂੰ, ਕਹਿਣਾ ਇਹ ਨੇਰੀ ਨਾ ਆ ਜਾਵੇ। ਮੈਂ ਕਹਿ ਕੇ ਉਹਨਾਂ, ਤੂੰ ਆ ਜਾ। ਲਓ ਜੀ, ਠੰਡੀ ਠੰਡੀ ਹਵਾ ਚੱਲਦੀ ਆ। ਉਹ ਦੇਖਿਆ ਸੀ। ਲਓ ਜੀ, ਚਲੋ ਵੀ ਬਾਹਰ ਓਏ। ਆਓ, ਆਓ, ਆਓ। ਨਿਕਲੋ, ਨਿਕਲੋ। ਪਾਉਣਾ ਦਾਣਾ ਤੁਹਾਨੂੰ, ਪਾ ਰਿਹਾ। ਲਓ ਜੀ, ਸਵੇਰ ਦਾ ਟਾਈਮ, ਮੋਟਰ ਤੇ ਆਏ ਆ। ਮੌਸਮ ਤਾਂ ਉਦਾਂ ਸਾਫ਼ ਆ, ਪਰ ਹਵਾ ਪੱਛੋਂ ਦੀ ਇੰਨੀ ਕੁ ਤੇਜ਼ ਚੱਲਦੀ ਆ ਨਾ, ਫੁੱਲ ਠੰਡ ਕਰੀ ਪਈ ਆ। ਮੋਟਰ ਚਲਾਉਣ ਦਾ ਮੂਡ ਸੀਗਾ ਅੱਜ ਵੀ ਚਲਾਈਏ ਮੋਟਰ, ਪਰ ਅੱਜ ਹਵਾ ਨੂੰ ਦੇਖ ਕੇ ਨਹੀਂ ਜੀ ਕਰਦਾ ਮੋਟਰ ਚਲਾਉਣ ਨੂੰ। 2 ਦਿਨ ਹੋਰ ਰੁਕ ਜਾਂਦੇ ਆ। ਅੱਜ ਔਰ ਕੱਲ੍ਹ ਨੂੰ ਹਵਾ ਫੁੱਲ ਤੇਜ਼ ਦੱਸੀ ਹੋਈ ਆ। ਠੰਡ ਲੱਗਦੀ ਆ ਪੂਰੀ। ਦੇਖੋ ਕਿੰਨੀ ਤੇਜ਼ ਹਵਾ ਚੱਲਦੀ ਆ।
ਉਹਦੇ ਕਰਕੇ ਹੁਣ ਕਣਕ ਨੂੰ ਡਿੱਗਣ ਦਾ ਖਤਰਾ, ਇਹਦੇ ਕਰਕੇ ਅੱਜ ਨਹੀਂ ਚਲਾਉਂਦੇ ਮੋਟਰ, ਕੱਲ੍ਹ ਨੂੰ ਦੇਖਦੇ ਆਂ ਫਿਰ। ਲਓ ਜੀ, ਖੰਨੇ ਜਾ ਕੇ ਆਉਣਾ ਕੰਮ ਜਿਹਾ ਇੱਕ। ਮੌਸਮ, ਜਿੱਥੇ ਹਵਾ ਨਹੀਂ ਲੱਗਦੀ ਉੱਥੇ ਗਰਮੀ ਲੱਗਦੀ ਆ, ਜਿੱਥੇ ਹਵਾ ਲੱਗਦੀ ਉੱਥੇ ਠੰਡ ਲੱਗਦੀ ਆ। ਕੈਸਾ ਮੌਸਮ ਹੋਇਆ ਹੋਇਆ ਆ। 15-20 ਦਿਨ ਦੇ ਦਿਨ ਐਸੇ ਹੀ ਰਹਿਣਗੇ, ਨੇਸ ਤੀਜੀ ਵਾਲੇ ਦਿਨ। ਮੈਕੜੀ। ਖੰਨੇ ਸ਼ਹਿਰ 'ਚ ਵੀ ਸੇਲਾਂ ਦਾ ਚੱਲਦਾ ਮੌਸਮ, ਉਹਦੇ ਕਰਕੇ ਕਿਤੇ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ। ਜਾਮ ਲੱਗਿਆ ਪਿਆ, ਉਹ ਉੱਥੋਂ ਲੈ ਕੇ ਪੂਰਾ ਫੁੱਲ ਜਾਮ। ਫੁੱਲ ਜਾਮ ਆ ਜੀ, ਜਾਮ। ਬਾਜ਼ਾਰ 'ਚ ਤਾਂ ਗੱਡੀ ਵੜਦੀ ਓ ਨਹੀਂ, ਨਾ ਰੋਡ ਤੇ ਖੜਨ ਦੀ ਜਗ੍ਹਾ, ਪੁਲਿਸ ਨਹੀਂ ਖੜਨ ਦਿੰਦੀ। ਫਿਰ ਵੀ ਦੇਖੋ ਕਿੰਨੀ ਗੱਡੀ ਓ ਗੱਡੀ ਖੜੀ ਆ, ਖੜਨ ਨੂੰ ਕਿਤੇ ਖੜਾਉਣ ਨੂੰ ਜਗ੍ਹਾ ਨਹੀਂ। ਪਰਲੇ ਪਾਸੇ ਘੁਮਾ ਕੇ ਦੇਖਦੇ ਆਂ ਜੇ ਜਗ੍ਹਾ ਹੋਈ, ਸਮਰਾਲਾ ਰੋਡ ਪੁਲ ਥੱਲੇ ਜਾਂ ਖੜਾਉਣਾ। ਆ ਤਾਂ ਹਵਾ ਤੇਜ਼ ਨੇ ਪੂਰੀ ਬਹਿ ਜਾ ਬਹਿ ਜਾ ਕਰਾਈ ਪਈ ਆ। ਦੇਖੋ ਕਿਹੜੇ ਹਿਸਾਬ ਨਾਲ ਚੱਲਦੀ ਆ ਹਵਾ। ਇਹੋ ਜਿਹੇ 'ਚ ਕੀ ਪਾਣੀ ਲੱਗੂ ਕਣਕਾਂ ਨੂੰ। ਸਾਰੇ ਬੰਦੇ ਬੈਠੇ ਨੇ ਮੋਟਰਾਂ ਚਲਾਉਣ ਕੰਨੀ, ਮੋਟਰਾਂ ਚਲਾਈਏ, ਪਰ ਕੀ ਕਰੀਏ, ਹਵਾ ਬਹੁਤ ਤੇਜ਼ ਆ। ਜਿਹੜੀ ਚਲਾਤੀ ਜੀ ਨੇ ਜਦੇ ਢਹਿ ਜਾਣੀ ਆ। ਦੋ ਦਿਨ ਇਹੀ ਕੁਛ ਦੱਸਿਆ। ਇਹਨਾਂ ਨੂੰ ਵੀ ਲਾਈਏ ਪਾਣੀ ਕੱਲ੍ਹ ਨੂੰ, ਇਹਨਾਂ ਨੂੰ ਤਾਂ ਲਾ ਦਈਏ, ਕਿਹੜਾ ਢਹਿੰਦੇ ਨੇ। ਅੱਜ ਦੀ ਖੁਸ਼ਕ ਹਵਾ ਨੇ ਐਨ ਕਰਿਆ ਪਿਆ ਕੰਮ।
ਅੱਜ ਘੋਲਾਂ ਤੇ ਜਾਣਾ, ਭਤੀਜ ਆਇਆ ਹੋਇਆ ਇੰਗਲੈਂਡ ਤੋਂ, ਉਹਨੂੰ ਸਨਮਾਨ ਆ ਸੌਂਸਪੁਰ ਘੋਲਾਂ ਤੇ। ਆਹ ਪਹਿਲਾਂ 3 ਕੁ ਵਜੇ ਜਾਣਾ, ਕਹਿੰਦਾ 4 ਵਜੇ, ਹਜੇ ਦੇਖਦੇ ਆ ਕੈ ਵਜੇ ਕਹਿੰਦਾ ਜਾ ਆਵਾਂਗੇ। ਮੈਂ ਕਿਹਾ ਚੱਲ ਕੱਢ ਆਵਾਂਗੇ ਗੇੜਾ, ਕਰ ਆਵਾਂਗੇ ਦਰਸ਼ਨ ਭਲਵਾਨਾਂ ਦੇ। ਬਾਕੀ ਦੇਖਦੇ ਆ ਕੀ ਬਣਦਾ ਪ੍ਰੋਗਰਾਮ। ਲਓ ਵੀ, ਚੱਲੇ ਆ ਘੋਲਾਂ ਤੇ ਸੌਂਸਪੁਰ। ਮੈਂ, ਤਪਨ ਤੇ ਨੰਨੂ ਯੂਕੇ ਵਾਲਾ। ਲਓ ਜੀ, ਸੌਂਸਪੁਰ ਤੋਂ ਆਂਦੇ ਨੰਨੂ ਯੂਕੇ, ਭੋਲੂ ਈਸੜੂ, ਤਪਨ ਬੈਨੀਪਾਲ। ਚਾ ਇਕੱਠ ਪੱਠ ਵਧੀਆ ਤਗੜੇ ਨੇ ਘੋਲ। ਸੋਹਣੀ ਗੱਡੀ ਗੁੱਡੀ ਖੜੀ ਆ ਬਈ। ਕਿੱਥੇ ਕੁ ਲਾਈਏ? ਇੱਥੇ ਹੀ ਲਾ ਦੀ ਸਾਹਮਣੇ ਹੀ।
ਮੈਂ ਕਹਿੰਦਾ ਚਾਰ ਇਹਦੇ ਚਾਰ ਪਿੱਛੇ ਲਾ, ਕੱਢਾਂਗੇ ਵੀ।
ਨਾ, ਆਪਾਂ ਲਾਉਣੀ ਉਸ ਹਿਸਾਬ ਨਾਲ। ਦੇਖਦੇ ਆ ਵੀ ਕਿਹੜੇ ਕਿਹੜੇ ਭਲਵਾਨ ਪਹੁੰਚੇ ਹੋਏ ਨੇ। ਭੋਲੂ ਭਲਵਾਨ ਨੂੰ ਹਾਕਾਂ ਮਾਰਦੇ ਨੇ। ਆ ਭੋਲੂ ਇੱਕ ਸਾਡੇ ਨਾਲ ਵੀ ਆਇਆ ਹੋਇਆ ਭੋਲੂ। ਮੈਂ ਤਾਂ ਇਹਨੂੰ ਕਿਹਾ ਖੋਲ ਕੇ ਕੱਪੜੇ ਜਾ ਵੜ ਵੀ ਕਹਿ ਦੇ ਮੈਂ ਹੀ ਆ ਭੋਲੂ।
ਓ ਮੈਂ ਆਉਣਾ, ਆ ਗਿਆ।
ਮੈਂ ਭੋਲੂ ਵਿੱਚ ਚੱਲ ਕੱਪੜੇ ਖੋਲ, 500 ਮੈਂ ਦਊਂ। ਨੰਨੂ ਕਹਿੰਦਾ 500 ਮੈਂ ਦਊਂ, ਤੂੰ ਕੱਪੜੇ ਖੋਲ ਕੇ।
ਕਰਨਵੀਰ ਆਲਮ ਬੁਲਾਈ, ਕਰਨਵੀਰ ਆਲਮਗੀਰ ਆਈ, ਕਰਨਵੀਰ ਪਹਿਲਵਾਨ ਆਲਮਗੀਰ ਜਲਦੀ ਨਾਲ ਅਖਾੜੇ ਵਿੱਚ ਵਧੇ। ਕਰਨਵੀਰ, ਕਰਨਵੀਰ।
ਹੁਣ ਕੁਸ਼ਤੀ ਸ਼ੁਰੂ। ਬਾਈ ਸੋਨੂ ਰਾਣੀ, ਦੀਪਾਂਸ਼ੂ ਬਘੇਲਾ ਵਿੱਚ ਆ ਜਿਓ। ਬਾਈ ਸੋਨੂ ਤੇ ਦੀਪਾਂਸ਼ੂ।
ਝੰਡੀ ਦੀ ਦੇਖਦੇ ਹਾਂ ਕਿਹਦੀ ਕਿਹਦੀ ਹੋਊ।
ਬੜੀ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਚੱਲੀ ਹੈ।
ਹੱਥ ਖੜੇ ਕਰੋ, ਅਤੁਲ ਪਹਿਲਵਾਨ ਜੀ ਰਾਈਏਵਾਲ।
ਭਾਈ ਆਓ ਪਹਿਲਵਾਨ ਜਲਦੀ ਨਾਲ ਅਖਾੜੇ ਵਿੱਚ। ਗੁਰਪਿਆਰ ਧੰਗੇੜਾ, ਗੁਰਪਿਆਰ। ਭਾਈ ਰਣਜੀਤ ਪਹਿਲਵਾਨ ਲੀਲਾ ਤੇ ਸ਼ੰਕਰ ਰਾਈਏਵਾਲ। ਆ ਰਣਜੀਤ।
ਕਮਾਈ।
ਗੁਰਪਿਆਰ, ਚਲੋ ਕਰੋ ਕੁਸ਼ਤੀ ਸ਼ੁਰੂ।
ਸਾਡੇ ਬੰਦਿਆਂ ਦਾ।
ਅਗਲਾ ਕਰਦੇ ਗੁਰਪਿਆਰ ਪਹਿਲਵਾਨ ਧੰਗੇੜਾ
ਤੇ ਅਲੀ ਪਹਿਲਵਾਨ ਜੀ।
ਆਹ ਭਲਵਾਨਾਂ ਨੇ ਝੰਡੀ ਦੇ ਘੁਲਣਾ। ਚਾਰ ਭਲਵਾਨ ਨੇ, ਦੋ ਹੋਣੀਆਂ ਨੇ ਝੰਡੀ ਦੀਆਂ ਕੁਸ਼ਤੀਆਂ। ਕਮਲਜੀਤ ਡੂਮਛੇੜੀਆ।
ਭਾਈ ਅਭਿਸ਼ੇਕ ਤੇ ਅਜੇ ਦੋਰਾਹੇ ਦੀ ਕੁਸ਼ਤੀ ਹੈ। ਅਗਰ ਮੱਲ ਅਖਾੜੇ ਜਾ ਹੱਥ ਜੋੜੀ ਕਰਦੇ ਹੋਏ ਤਿਆਰ ਹੋ ਜਾਓ। ਅਭਿਸ਼ੇਕ ਗੁੱਜਰ ਤੇ ਅਜੇ ਦੋਰਾਹਾ ਤਿਆਰ ਹੋ ਜਾਓ। ਵੰਸ਼ ਤੇ ਸੰਨੀ, ਅਜੇ ਮੇਰੇ ਕੋਲ ਤਿਆਰ ਹੋਣ ਗਿਆ ਹੋਇਆ ਜੀ, ਤਿਆਰ ਹੋ ਜਾ। ਭਾਈ ਸੋਨੂ ਰਾਈਏਵਾਲ ਤੇ ਜੱਗਾ ਆਲਮਗੀਰ ਅਗਲੀ ਕੁਸ਼ਤੀ ਲਈ ਤਿਆਰ ਹੋ ਕੇ ਅਖਾੜੇ ਵਿੱਚ ਪੁੱਜੋ। ਉਧਰ ਝੰਡੀ ਵਾਲੇ ਪਹਿਲਵਾਨਾਂ ਦਾ ਗੇੜਾ ਲਵਾਇਆ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ। ਆ ਰਾਜੂ ਪਹਿਲਵਾਨ ਰਾਈਏਵਾਲ, ਰਾਜੂ ਆ ਨੌਜਵਾਨ ਐਨੇ ਵੀ ਗੱਲ ਵੀ ਦੁਨੀਆ ਨਚਾਈ ਆ, ਸੱਟ ਲੱਗੀ ਸੀਗੀ 8 ਦਸੰਬਰ ਨੂੰ ਇਸ ਨੌਜਵਾਨ ਦੇ ਪ੍ਰਦੀਪ ਜੀਰਕਪੁਰੀਏ ਦੇ ਨਾਲ ਘੁਲਦੇ ਹੋਏ। ਵਾਕਈ ਵੱਡਾ ਦਲੇਰ ਮੱਲ ਹੈ। ਆ ਸਾਹਮਣੇ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਰਾਜੂ ਪਹਿਲਵਾਨ ਰਾਈਏਵਾਲ, ਰਾਜੂ ਚਾਹਲ ਹੈ। ਵੱਡੇ ਮਾਨ ਸਨਮਾਨ ਦੀ ਗੱਲ ਹੋ ਰਹੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਦੰਗਲ ਕਮੇਟੀ ਦਾ, ਇੰਨਾ ਮਾਣ ਬਖਸ਼ ਰਹੇ ਇਹਨਾਂ ਮੱਲਾਂ ਨੂੰ। ਬਹੁਤ ਬਹੁਤ ਧੰਨਵਾਦ ਹੈ। ਬਾਈ ਮਾਨਾ ਡੂਮਛੇੜੀ, ਬੌਬੀ ਖੰਨਾ ਵਿੱਚ ਆਓ।
ਵੀਰ ਦੇਸ਼ ਭਗਤ ਯੂਨੀਵਰਸਿਟੀ ਤੋਂ ਗਾਂਧੀ ਗਰੁੱਪ ਵਾਲੇ ਵੀਰ ਪਹੁੰਚੇ ਨੇ। ਸਿੱਪੀ ਸ਼ਮਸਪੁਰ, ਅਰਵਿੰਦਰ ਗਰੇਵਾਲ, ਜੱਜਲ ਮਾਨ, ਗੋਲ ਖੰਨਾ, ਕਰਮਜੀਤ ਈਸੜੂ।
ਬਾਈ ਸੋਨੂ। ਬਾਈ ਸੋਨੂ ਤੇ ਜੱਗਾ ਪਹਿਲਵਾਨ ਅਖਾੜੇ ਵਿੱਚ ਪੁੱਜੋ। ਆ ਜਾਓ ਬਈ। ਓਹੋ, ਬੱਲੇ, ਬੱਲੇ, ਬੱਲੇ। ਆਏ ਹਾਏ ਹਾਏ। ਅਗਲੇ ਪਾਸੇ ਨੂਰ, ਨੂਰ ਦੇ ਅਗਲੀ ਕੁਸ਼ਤੀ ਜਿਹੜੀ ਹੋਣੀ ਹੈ, ਬੜੀ ਵਧੀਆ ਕੁਸ਼ਤੀ ਹੋਣੀ ਹੈ।
ਆ ਰਹੀ ਕ੍ਰਿਸ਼ਨ ਮੇਰੇ ਤੇ ਸਿੰਘ ਜੀ ਆਸਟ੍ਰੇਲੀਆ, ਜਿਨ੍ਹਾਂ ਦੇ ਪਰਿਵਾਰ ਵੱਲੋਂ ਇਹ ਕੁਸ਼ਤੀ ਕਰਵਾਈ ਗਈ ਹੈ, ਮਨਪ੍ਰੀਤ ਤੇ ਗਾਮਾ ਪਹਿਲਵਾਨ। ਬਾਈ ਨੋਟ ਕਰਿਓ, ਰਵੀ ਪਹਿਲਵਾਨ ਰੌੜੀ ਜਲਦੀ ਪੁੱਜੇ। ਨੂਰ ਬਾਹਰ ਨਹੀਂ ਆਣਾ ਯਾਰ ਬਾਰ ਬਾਰ ਪਲੀਜ਼। ਆਓ ਵਿੱਚ ਦਵਿੰਦਰ, ਲੈ ਸੈਂਟਰ ਦੀ ਕੁਸ਼ਤੀ।